ਘਰੋਂ ਮੇਰੇ ਤੋਂ ਪੈਸੇ ਲੈ ਕੇ ਇਹ ਬਾਜ਼ਾਰ 'ਚ ਆਪਣੇ ਵੱਡੇ ਭਰਾ ਤੋਂ ਕੱਪੜੇ ਲੈਣ ਗਿਆ ਸੀਗਾ ਜੀ। ਕੱਪੜੇ ਲੈ ਕੇ ਉੱਥੋਂ ਵਾਪਸ ਆ ਰਿਹਾ ਸੀਗਾ। ਜਦੋਂ ਜੀ ਵਾਪਸ ਆ ਰਿਹਾ ਸੀਗਾ, ਉਧਰੋਂ ਸੇਖੇ ਫਾਟਕ ਤੋਂ ਟ੍ਰੇਨ ਜਾ ਰਹੀ ਸੀ। ਇਹ ਟ੍ਰੇਨ ਤੋਂ ਸੇਖੇ ਫਾਟਕ ਤੋਂ ਰੇਲਵੇ ਸਟੇਸ਼ਨ ਕੰਨੀ ਨੂੰ ਆ ਰਿਹਾ ਸੀ, ਤਾਂ ਉੱਥੇ ਚਾਰ ਪੰਜ ਬੰਦੇ ਸੀਗੇ ਬੈਠੇ, ਕੋਈ ਨਸ਼ੇੜੀ ਹੋਣਗੇ ਜਾਂ ਸਾਨੂੰ ਨਹੀਂ ਪਤਾ ਜੀ, ਨਸ਼ੇੜੀ ਹੋਣਗੇ ਜਿਹੜਾ ਕੋਈ ਕੁਛ ਕਰ ਰਹੇ ਸੀ ਉੱਥੇ ਲੈਟਰ ਦੇ ਨਾਲ। ਉੱਥੋਂ ਬੱਚੇ ਨਾਲ ਮੇਰੇ ਨਾਲ ਕੁੱਟਮਾਰ ਹੋਈ ਜੀ। ਕੁੱਟਮਾਰ ਹੋ ਕੇ ਇਹਦੇ ਨਾਲ ਤਾਂ ਕੱਪੜੇ ਪਾੜਤੇ ਜੀ, ਆਹ ਵਾਲੇ ਆਹ ਦੇ ਕੱਪੜੇ ਫਟੇ ਹੋਏ। ਤੇ ਜੀ ਜਦੋਂ ਕੁੱਟਮਾਰ ਕੀਤੀ ਇਹਦੇ ਨਾਲ, ਇਹਨੂੰ ਕੁੱਟਮਾਰ ਕਰਕੇ ਇਹ ਤੋਂ ਪੈਸੇ ਖੋਹ ਲਏ ਜਿੰਨੇ ਵੀ ਇਹਦੀ ਜੇਬ 'ਚ ਸੀਗਾ, 500-700 ਰੁਪਇਆ। ਪੈਸੇ ਖੋਹ ਕੇ 400-500 ਰੁਪਇਆ ਸੀਗਾ ਜੀ, ਕੁੱਟ ਕੱਟ ਕੇ ਜੀ ਉਹ ਭੱਜ ਗਏ ਨੇ। ਜਦੋਂ ਇਹਨੂੰ ਕੁੱਟਿਆ, ਇਹਨੇ ਵੀ ਚੱਕ ਕੇ ਰੋੜਾ ਮਾਰਿਆ ਜੀ, ਆਹ ਕੇਸ ਕੱਟਤੇ ਜੀ ਨਾਲੇ ਇਹਦੇ। ਇਹਨ ਬੱਚੇ ਨੇ ਮੈਨੂੰ ਘਰੇ ਜਾ ਕੇ ਦੱਸਿਆ, ਜਦੋਂ ਕੁੱਟ ਕੱਟ ਕੇ ਜਦੋਂ ਚਲਿਆ ਗਿਆ, ਘਰੇ ਦੱਸਿਆ ਸਾਨੂੰ, ਦੇਖਿਆ ਸੀ ਕੇਸ ਦੇਖੇ ਜੀ। ਅਸੀਂ ਉੱਥੋਂ ਆ ਕੇ ਇਹਦੇ ਪਾਪਾ ਨੂੰ ਬੁਲਾ ਕੇ ਫੋਨ ਕਰਕੇ ਅਸੀਂ ਰੇਲਵੇ ਸਟੇਸ਼ਨ 'ਚ ਰੇਲਵੇ ਵਾਲੀ ਚੌਂਕੀ 'ਚ ਅਸੀਂ ਰਿਪੋਰਟ ਕੀਤੀ। ਰਿਪੋਰਟ ਕਰਕੇ ਅਸੀਂ ਉੱਥੋਂ ਵਾਪਸ ਆ ਰਹੇ ਸੀ ਤਾਂ ਸਾਡਾ ਬੇਟਾ ਨਾਲ ਸੀ, ਮੇਰੇ ਬੇਟੇ ਨੇ ਉਹ ਪਛਾਣ ਲਏ ਜੀ। ਜਦੋਂ ਪਛਾਣੇ ਜੀ, ਉੱਥੇ ਬਹੁਤ ਇਕੱਠ ਸੀਗਾ, ਸਾਰੇ ਜਣਿਆਂ ਨੇ ਫੜ ਲਿਆ ਉਹਨਾਂ ਨੂੰ। ਨਾਲ ਤਾਂ ਥੋੜ੍ਹੀ ਕੁੱਟਮਾਰ ਕੀਤੀ, ਫਿਰ ਰੇਲਵੇ ਚੌਂਕੀ 'ਚ ਦਿੱਤਾ ਜੀ, ਉਹਨਾਂ ਨੇ ਕੁੱਟਮਾਰ ਕੀਤੀ। ਤੇ ਆਹ ਮੇਰੇ ਬੱਚੇ ਦੇ ਕੇਸ ਕੱਟੇ ਹੋਏ ਆ ਜੀ, ਆਹ ਬੱਚੇ ਦੀ ਟੀ-ਸ਼ਰਟ ਫਾੜੀ। ਬਸ ਸਾਨੂੰ ਇਨਸਾਫ ਚਾਹੀਦਾ ਜੀ ਕੱਟੇ ਹੋਏ ਕੇਸਾਂ ਦਾ।
ਮੇਰਾ ਬੱਚਾ ਜੀ 13 ਸਾਲਾਂ ਦਾ ਮੁੰਡਾ ਜੀ ਮੇਰਾ, ਬਾਜ਼ਾਰ 'ਚ ਗਿਆ ਸੀ ਆਪਦੀ ਮੰਮੀ ਤੋਂ ਪੈਸੇ ਲੈ ਕੇ ਜੀ ਸ਼ਰਟ ਲੈਣ ਖਾਤਰ ਜੀ। ਮੇਰਾ ਵੱਡਾ ਬੇਟਾ ਲੱਗਿਆ ਵਾ ਬਾਜ਼ਾਰ 'ਚ ਦੁਕਾਨ ਤੇ, ਮੇਰੇ ਵੱਡੇ ਬੇਟੇ ਕੋਲੋਂ ਸ਼ਰਟ ਲੈ ਕੇ ਆ ਰਿਹਾ ਸੀਗਾ ਜੀ। ਸੇਖੇ ਫਾਟਕਾਂ ਲੰਘ ਰਿਹਾ ਸੀ, ਫਾਟਕ ਸੀਗੇ ਬੰਦ ਜੀ, ਰੇਲ ਆ ਰਹੀ ਸੀਗੀ ਤੇ ਫਾਟਕਾਂ ਦੇ ਸਟੇਸ਼ਨ ਕੰਨੀ ਨੂੰ ਹੋ ਗਿਆ ਜੀ। ਉੱਥੇ ਚਾਰ ਪੰਜ ਮੁੰਡੇ ਬੈਠੇ ਸੀਗੇ, ਉਹ ਮੁੰਡੇ ਹੈਗੇ ਹੰਡਾਏ ਦੇ ਜੀ, ਤੇ ਉਹ ਚਿੱਟਾ ਚੁੱਟਾ ਪੀ ਜਾਂਦੇ ਸੀਗੇ ਜੀ ਬੈਠੇ ਪੰਨੀ ਨਾਲ, ਜਿਵੇਂ ਬੱਚੇ ਨੇ ਦੱਸਿਆ ਜੀ। ਕਿਉਂ ਮੈਂ ਤਾਂ ਘਰੇ ਨਹੀਂ ਸੀਗਾ, ਮੈਂ ਗਿਆ ਵਾ ਸੀ, ਮੈਨੂੰ ਫੋਨ ਗਿਆ ਜੀ ਬਾਅਦ ਚੋਂ। ਮੁੜ ਕੇ ਜੀ ਚਲੋ ਬੱਚਾ ਘਰੇ ਪਹੁੰਚਿਆ ਜੀ, ਜਾ ਕੇ ਇਹਨੇ ਦੱਸਿਆ ਸੀ, ਉੱਥੋਂ ਆ ਗਏ ਜੀ ਇਕੱਠੇ ਹੋ ਕੇ ਚਾਰ ਪੰਜ ਜਣੇ ਆ ਗਏ। ਉਹ ਮੁੰਡੇ ਸੀ ਲੱਭੇ ਜੀ, ਸਾਨੂੰ ਲੱਭੇ ਨਹੀਂ ਸੀ। ਮੁੜ ਕੇ ਚੌਂਕੀ 'ਚ ਰਿਪੋਰਟ ਦੇਣ ਵਗ ਗਏ ਜੀ। ਰਿਪੋਰਟ ਦੇਣ ਗਏ ਜਦੋਂ, ਉੱਥੋਂ ਚੌਂਕੀ ਕੋਲ ਲੰਘੀ ਜਾਂਦੇ ਸੀਗੇ ਜੀ ਉਹ ਬੰਦੇ। ਮੁੜ ਕੇ ਮੈਂ ਮੇਰੇ ਬੇਟੇ ਨੂੰ ਹਾਕ ਮਾਰੀ, ਮੈਂ ਕਿਹਾ ਪੁੱਤ ਦੇਖ ਇਹੀ ਬੰਦੇ ਆਏ, ਇਹਨੇ ਪਛਾਣ ਲਏ, ਹਾਂਜੀ ਡੈਡੀ ਇਹੀ ਆ। ਮੁੜ ਕੇ ਉਹ ਫੜ ਕੇ ਜੀ ਅਸੀਂ ਉੱਥੇ ਸਾਡੇ ਨਾਲ ਹੋਰ ਸੀਗੇ ਮੁੰਡੇ, ਉਹਨਾਂ ਦੇ ਕੁੱਟਮਾਰ ਵੀ ਹੋਈ ਆ ਜੀ। ਮੁੜ ਕੇ ਹੀ ਚੌਂਕੀ 'ਚ ਦੇ ਤੇ ਜੀ ਉਹ ਰਿਪੋਰਟ ਕਰਤੀ ਸੀ। ਉਹਨਾਂ ਦੇ ਤਿੰਨ ਮੁੰਡੇ ਫੜ ਲਏ, ਦੋ ਫਰਾਰ ਆ ਜੀ। ਇਹ ਐ ਨਹੀਂ ਵੀ ਇਕੱਲੀ ਮੇਰੇ ਬੱਚੇ ਨਾਲ ਵਾਰਦਾਤ ਹੋਈ ਹੈ, ਇਹ ਬਹੁਤ ਵਾਰਦਾਤਾਂ ਹੁੰਦੀਆਂ ਜੀ। ਕੇਸਾਂ ਦੀ ਬੇਅਦਬੀ ਕਰੀ ਹੈ ਜੀ ਮੇਰੇ ਬੱਚੇ ਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੈਂ ਸ਼ਾਮ ਨੂੰ ਬਾਜ਼ਾਰ 'ਚ ਮੈਂ ਆਪਦੀ ਮੰਮੀ ਤੋਂ ਪੈਸੇ ਲੈ ਕੇ ਉਹ ਸ਼ਰਟ ਲੈਣ ਗਿਆ ਸੀ ਆਪਦੇ ਵੱਡੇ ਭਰਾ ਕੋਲੇ। ਮੈਂ ਆਪਦੇ ਵੱਡੇ ਭਰਾ ਕੋਲ ਸ਼ਰਟ ਲੈ ਕੇ ਜਦੋਂ ਘਰੇ ਜਾਣ ਲੱਗਿਆ, ਜਿਹੜੇ ਸੇਖੇ ਫਾਟਕ ਆ ਬਰਨਾਲੇ ਦੇ, ਉੱਥੋਂ ਟ੍ਰੇਨ ਆਈ ਜਾਂਦੀ ਸੀ। ਮੈਂ ਉੱਥੋਂ ਸਿੱਧਾ ਸਿੱਧਾ ਆਈ ਗਿਆ ਇੱਧਰ, ਟ੍ਰੇਨ ਦੇ ਨਾਲ ਨਾਲ ਤੁਰਿਆ ਆ ਤੇ ਉੱਥੇ ਚਾਰ ਪੰਜ ਮੁੰਡੇ ਬੈਠੇ ਸੀ। ਉਹ ਪਤਾ ਨਹੀਂ ਨੀਚੇ ਸਲਬਰ ਪੇਪਰ ਰੱਖ ਕੇ ਪਤਾ ਨਹੀਂ ਕੀ ਕਰੀ ਜਾਂਦੇ ਸੀ, ਅੱਗ ਉੱਗ ਜਿਹੀ ਲਾਈ ਜਾਂਦੇ ਸੀ, ਸੁੰਘੀ ਜਾਂਦੇ ਸੀ ਤੇ ਮੈਨੂੰ ਕਹਿੰਦੇ ਉਰੇ ਆ। ਮੈਂ ਵਗ ਗਿਆ ਉਹਨਾਂ ਕੋਲੇ। ਜਦੋਂ ਤੇ ਉਹ ਕਹਿੰਦੇ ਟੀ ਕੀ ਕਿੱਥੇ ਕਿੱਥੋਂ ਆਇਆਗਾ? ਮੈਂ ਕਿਹਾ ਵੀ ਟੀ-ਸ਼ਰਟ ਲੈ ਕੇ ਆਇਆਗਾ। ਉਹ ਕਹਿੰਦੇ ਦਿਖਾਈ, ਸੋਹਣੀ ਆਗੀ। ਮੈਂ ਉਹਨਾਂ ਨੂੰ ਦਿਖਾਤੀ, ਉਹਨਾਂ ਨੇ ਟੀ-ਸ਼ਰਟ ਪਰਾਂ ਮਾਰੀ ਚਲਾ ਕੇ ਤੇ ਮੈਨੂੰ ਫੜ ਲਿਆ। ਮੇਰੀਆਂ ਜੇਬਾਂ ਜੁੱਬਾਂ ਚੈੱਕ ਕਰਨ ਲੱਗ ਗਏ, ਮੇਰੇ ਜੇਬ ਚੋਂ ਪੈਸੇ ਪੂਸੇ ਕੱਢ ਲਏ ਉਹਨਾਂ ਨੇ। ਮੇਰੇ ਕੋਲ 300-400 ਰੁਪਇਆ ਸੀਗਾ, ਮੇਰੀ ਜੇਬ ਚੋਂ ਕੱਢ ਲਿਆ ਤੇ ਮੈਨੂੰ ਕੁੱਟਿਆ ਬਾਅਦ ਚੋਂ ਫੜ ਕੇ। ਮੇਰੇ ਹੱਥ 'ਚ ਪਤਾ ਨਹੀਂ ਕੀ ਆਇਆ, ਮੈਂ ਚੱਕ ਕੇ ਉਹਨਾਂ ਦੇ ਮਾਰਿਆ, ਠੀਕ ਆ। ਤੇ ਉਹਨਾਂ ਨੇ ਬਾਅਦ ਚੋਂ ਮੇਰੇ ਪਤਾ ਨਹੀਂ ਗੰਡਾਸਾ ਗੰਡੂਸਾ ਕੀ ਮਾਰਿਆ ਸਿਰ 'ਚ। ਉਹਨਾਂ ਕੋਲ ਉਹ ਕਰਚਾਂ ਸੀਗੀਆਂ ਤੇ ਉਹਨਾਂ ਨੇ ਮਾਰਿਆ ਤੇ ਮੇਰੇ ਬਾਲ ਪਤਾ ਨਹੀਂ ਉਹਨਾਂ ਨੇ ਕਿਵੇਂ ਵੱਢ ਤੇ।
ਅੱਜ ਸਵੇਰੇ ਸਾਨੂੰ ਇੱਕ ਸਿਟੀ ਥਾਣੇ 'ਚ ਰੁੱਕਾ ਮਸੂਲ ਹੋਇਆ ਸੀਗਾ ਤੇ ਰਾਤ ਕਰੀਬ 10 ਵਜੇ ਦੇ ਆਸ-ਪਾਸ ਸੇਖਾ ਫਾਟਕ ਕੰਨੀਓ ਪਲੇਟਫਾਰਮ ਤੇ ਇੱਕ ਉੱਥੇ ਕੋਈ ਲੜਾਈ ਹੋਈ ਆ, ਜਿਹਦੇ 'ਚ ਇੱਕ ਬੱਚੇ ਦੇ ਸੱਟ ਵੱਜੀ ਆ ਤੇ ਰੁੱਕਾ ਸਾਨੂੰ ਅੱਜ ਮਸੂਲ ਹੋਇਆ ਸੀ ਤੇ ਉਹ 'ਤੇ ਕਾਰਵਾਈ ਕਰਨ ਲਈ ਸਾਡੇ ਏਐਸਆਈ ਹਰਕੇਸ਼ ਸਿੰਘ ਜੀ ਤੇ ਉਹਦੇ ਬਿਆਨ ਵਗੈਰਾ ਲੈ ਕੇ ਜਿਹੜੀ ਬਣਦੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਆ।